ਜੀ, ਕੀ ਨਾਮ ਆਪਣਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਪ੍ਰਭਦੀਪ ਸਿੰਘ, ਮੈਂ ਸਰਪੰਚ ਪਿੰਡ ਸਕੋਹਪੁਰ ਤੋਂ ਜੀ। ਅੱਜ ਅਸੀਂ ਖੜੇ ਹਾਂ ਪਿੰਡ ਫਾਂਬੜਾ ਵਿੱਚ। ਤਕਰੀਬਨ ਵੀਹ ਕੁ ਦਿਨਾਂ ਤੋਂ ਅਸੀਂ ਇੱਥੇ ਮਿੱਟੀ ਦੀ ਸੇਵਾ ਕਰਦੇ ਹਾਂ ਜੀ ਵੱਖ-ਵੱਖ ਬੰਨਾਂ ਲਈ, ਸਾਡੇ ਨਾਲ ਨਾਲੇ ਪਿੰਡ ਦੇ ਨੌਜਵਾਨ ਸਾਥੀ, ਤੇ ਅਸੀਂ ਇੱਥੋਂ ਫਾਂਬੜੇ ਲਿਆ ਕੇ ਅਸੀਂ ਮਿੱਟੀ ਸੁੱਟਦੇ ਹਾਂ ਤੇ ਇੱਥੋਂ ਸਾਰਾ ਪਲਾਨ ਤਿਆਰ ਹੁੰਦਾ ਜੀ, ਮਿੱਟੀ ਕਿੱਥੇ ਜਾਣੀ ਆ, ਕਿੱਦਾਂ ਜਾਣੀ ਆ, ਤੇ ਉਹਦੇ ਲਈ ਸਾਰੇ ਆਪਣੀ ਸਲਾਹ ਦੇ ਕੇ ਇੱਥੇ ਮਿੱਟੀ, ਇੱਥੋਂ ਜਿਹੜੀ ਮਿੱਟੀ ਆ, ਇੱਥੋਂ ਮਿੱਟੀ ਨੌਜਵਾਨਾਂ ਦੀ ਸਹਾਇਤਾ ਨਾਲ, ਸਾਡੀਆਂ ਮਾਤਾਵਾਂ ਨਾਲ, ਭੈਣਾਂ ਨਾਲ ਮਿੱਟੀ ਬੋਰਿਆਂ 'ਚ ਭਰ ਕੇ ਇੱਥੋਂ ਟਰਾਲੀਆਂ 'ਚ ਲੋਡ ਕਰਕੇ ਅਸੀਂ ਬੁਰਜ ਟਹਿਲ ਦਾਸ ਪਹੁੰਚੀ ਜਾਂਦੀ ਆ। ਤੇ ਮਿੱਟੀ ਦੇ ਨਾਲ ਨਾਲ ਜਿਹੜੇ ਲੰਗਰ ਆ ਸਾਡੇ ਪਿੰਡ ਪਿੰਡ ਤੋਂ ਦੂਰ ਦੂਰ ਤੋਂ ਜਿਹੜਾ ਲੰਗਰ ਆ ਆ ਰਿਹਾ, ਬਾਬੇ ਨਾਨਕ ਦਾ ਜਿਹੜਾ ਲੰਗਰ ਆ ਉਹ ਟੱਲ ਵਰਤ ਰਿਹਾ ਚੌਵੀ ਘੰਟੇ ਇੱਥੇ। ਤੇ ਨੌਜਵਾਨਾਂ ਦਾ ਬਹੁਤ ਇਹਦੇ ਵਿੱਚ ਉਤਸ਼ਾਹ ਆ ਤੇ ਵੱਡਾ ਰੋਲ ਆ। ਇਹਨਾਂ ਨੂੰ ਕਹਿਣ ਤੋਂ ਬਿਨਾਂ ਹੀ ਨੌਜਵਾਨਾਂ ਦੇ ਵਿੱਚ ਇੰਨਾ ਜੋਸ਼ ਆ ਜੀ। ਤੇ
ਸਰਪੰਚ ਸਾਹਿਬ, ਆਪਾਂ ਦੇਖੀਏ ਕਿ ਦੇਖ ਲਓ, ਬਹੁਤ ਵੱਡੀ ਇੱਥੇ ਨੌਜਵਾਨਾਂ ਨੇ ਹਿੰਮਤ ਮਾਰ ਕੇ ਦਿਖਾਈ ਹੈ। ਪੰਜਾਬ ਦੇ ਜਿੰਨੇ ਵੀ ਬੰਮ ਬੰਨ ਹੈਗੇ ਆ, ਕਿਉਂਕਿ ਸਤਲੁਜ ਨਾਲ ਲੱਗਦਾ ਪੰਜਾਬ ਦੇ, ਪੰਜਾਬ ਦੇ ਨੌਜਵਾਨਾਂ ਨੇ ਵੱਡੀ ਦਲੇਰੀ ਦਿਖਾਈ ਹੈ ਕਿ ਨੌਜਵਾਨ ਇਕੱਠੇ ਹੋ ਕੇ ਸਮੂਹਿਕ ਸੇਵਾ ਕਰਦੇ ਹੈ, ਰਾਤ ਦਿਨ ਸੇਵਾ ਕੀਤੀ ਹੈ। ਨੌਜਵਾਨਾਂ ਦੇ ਜਜ਼ਬੇ ਨੂੰ ਕੀ ਕਹਿਣਾ ਚਾਹੁੰਦੇ ਆ?
ਇਹ ਤਕਰੀਬਨ ਚਾਰ ਪੰਜ ਥਾਂ ਤੇ ਬੰਨ ਸੀ ਜਿਹੜਾ ਆਪਣਾ ਢਹਿਣ ਦੀ ਆਸ ਸੀਗੀ, ਉੱਥੇ ਨੌਜਵਾਨਾਂ ਦੇ ਨਾਲ ਸਾਡੇ ਜਿਹੜੇ ਚਾਰ ਬੰਨ ਆ ਉਹ ਪੂਰੀ ਤਰ੍ਹਾਂ ਮੁਕੰਮਲ ਹੋ ਕੇ ਸਹੀ ਤਰੀਕੇ ਨਾਲ ਬੰਨੇ ਗਏ। ਹੁਣ ਜਿਹੜਾ ਪਿਛਲੇ ਦੋ ਚਾਰ ਦਿਨਾਂ ਤੋਂ ਆਪਣਾ ਬੁਰਜ ਟਹਿਲ ਦਾਸ ਵਾਲਾ ਬੰਨ੍ਹ ਆ, ਇਹ 'ਤੇ ਨੌਜਵਾਨਾਂ ਨੇ ਦਿਨ ਰਾਤ ਮਿਹਨਤ ਕੀਤੀ ਆ। ਇਹਨਾਂ ਦੇ ਜੋਸ਼ ਨੂੰ ਸਲਾਮ ਆ ਜੀ। ਇਹਨਾਂ ਨੂੰ ਕਹਿਣ ਦੀ ਲੋੜ ਨਹੀਂ, ਆਪੇ ਹੀ ਆਈ ਜਾਂਦੇ ਜੀ ਸਾਰੇ ਬੰਦੇ ਇਕੱਠੇ ਹੋ ਕੇ। ਇੱਥੇ ਕਿਸੇ ਨਾਲ ਕੋਈ ਮਤਭੇਦ ਨਹੀਂ ਕਰ ਰਹੇ, ਸਾਰੇ ਨੌਜਵਾਨ ਆ ਕੇ ਉੱਥੇ ਦਿਨ ਰਾਤ ਬੁਰਜ ਟਹਿਲ ਦਾਸ ਨੂੰ ਬਚਾਉਣ ਦੇ ਲਈ ਕੰਮ ਕਰ ਰਹੇ ਆ ਜੀ।
ਸਰਪੰਚ ਸਾਹਿਬ, ਪੰਜਾਬ ਦੇ ਨੌਜਵਾਨਾਂ ਦੀ ਦਲੇਰੀ ਤੇ ਨੌਜਵਾਨਾਂ ਦੇ ਜਜ਼ਬੇ ਨੂੰ ਕੀ ਸਲੂਟ ਤੇ ਸਲਾਮ ਕਰਦੇ ਹੋ?
ਬਿਲਕੁਲ ਜੀ, ਬਿਲਕੁਲ। ਜਿਹੜਾ ਪੰਜਾਬ ਦਾ ਨੌਜਵਾਨ ਆ ਜੀ, ਇਹਦੇ ਇਹਨਾਂ ਨੂੰ ਇਦਾਂ ਲੱਗਦਾ ਸੀ ਵੀ ਸਾਰਿਆਂ ਨੂੰ ਵੀ ਨੌਜਵਾਨੀ ਖਤਮ ਹੋ ਗਈ ਜੀ, ਪਰ ਅੱਜ ਦੇਖ ਕੇ ਇਦਾਂ ਲੱਗਦਾ ਵੀ ਨਹੀਂ, ਨੌਜਵਾਨੀ ਖਤਮ ਨਹੀਂ ਹੋਈ।
ਜੀ, ਕਿਉਂਕਿ ਪੰਜਾਬ ਨੂੰ ਭੰਡਣ ਦੇ ਲਈ ਕੁਛ ਸੱਜਣਾਂ ਨੇ ਵੀ ਇਦਾਂ ਦੇ ਕੰਮ ਕੀਤੇ ਹੈ ਕਿ ਪੰਜਾਬ ਦੇ ਗ੍ਰਾਫ ਨੂੰ ਥੱਲੇ ਸੁੱਟਿਆ।
ਬਿਲਕੁਲ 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 ਬਿਲਕੁਲ
ਪੰਜਾਬ ਦੇ ਨੌਜਵਾਨਾਂ ਨੂੰ, ਮੈਂ ਗੱਲ ਕਹਿਣ ਤੋਂ ਸੰਕੋਚ ਨਹੀਂ ਕਰੂੰਗਾ, ਨਸ਼ੇ ਦੇ ਨਾਲ ਜੋੜਿਆ ਗਿਆ। ਪਰ ਅਸੀਂ ਖੁਦ ਵੀ ਸਾਰੇ ਬੰਨਾਂ ਦੇ ਉੱਪਰ ਜਾ ਕੇ ਵੇਖਿਆ ਕਿ ਪੰਜਾਬ ਦਾ ਨੌਜਵਾਨ ਤਕਰੀਬਨ ਦੋ ਹਫ਼ਤਿਆਂ ਤੋਂ ਸੌਂ ਕੇ ਨਹੀਂ ਵੇਖਿਆ।
ਬਿਲਕੁਲ ਜੀ, ਨਹੀਂ ਦੇਖਿਆ ਜੀ, ਨਹੀਂ ਦੇਖਿਆ।
ਰਾਤ ਦਿਨ ਨੌਜਵਾਨਾਂ ਨੇ ਸੇਵਾ ਕੀਤੀ ਆ।
ਬਿਲਕੁਲ ਜੀ,
ਇਸ ਗੱਲ ਨੂੰ ਨਵਾਂ ਸ਼ਹਿਰ ਦੇ ਐਸਐਸਪੀ ਸਾਹਿਬਾਨ, ਨਵਾਂ ਸ਼ਹਿਰ ਦੇ ਡੀਸੀ ਸਾਹਿਬਾਨ ਵੀ ਸਲੂਟ ਤੇ ਸਲਾਮ ਕਰਦੇ ਨੇ ਪੰਜਾਬ ਦੇ ਨੌਜਵਾਨਾਂ ਨੂੰ। ਜੋ ਪੰਜਾਬ ਦੇ ਨੌਜਵਾਨਾਂ ਨੇ ਕਰਕੇ ਦਿਖਾਇਆ, ਉਹ ਬਹੁਤ ਵੱਡੀ ਤਾਰੀਫ ਬਣਦੀ ਹੈ, ਕਿਉਂਕਿ ਤੁਹਾਡੇ ਵਰਗੇ ਸੱਜਣ ਜਦੋਂ ਸਰਪੰਚੀ ਦੇ ਵਿੱਚ ਆ ਗਏ ਆ, ਆਪਾਂ ਇਹ ਗੱਲ ਕਹਿ ਸਕਦੇ ਆ ਕਿ ਪਿੰਡਾਂ ਦੀ ਨੁਹਾਰ ਬਦਲੀ, ਜਾਵੇਗੀ। ਦੇਖੋ, ਇਹ ਜਿਹੜੇ ਨੌਜਵਾਨ ਜਿੰਨਾ ਚਿਰ ਆਪਣੇ ਹੱਥ ਵਾਗਡੋਰ ਨਹੀਂ ਲੈਣਗੇ, ਨੌਜਵਾਨ ਹੀ ਇਸ ਦੇਸ਼ ਦਾ ਭਵਿੱਖ ਨੇ। ਜਦੋਂ ਨੌਜਵਾਨ ਆਪ ਮੁਹਾਰੇ ਸਮੂਹਿਕ ਸੇਵਾ ਕਰਦਾ, ਮੈਂ ਸੋਚਦਾ ਵੱਡੇ ਵੱਡੇ ਬੰਨ ਬਣ ਸਕਦਾ।
ਬਿਲਕੁਲ ਜੀ ਬਿਲਕੁਲ। ਹੁਣ ਆਪਣੇ ਪਿਛਲੇ ਪੰਜ ਚਾਰ ਦਿਨਾਂ ਤੋਂ ਨੌਜਵਾਨਾਂ ਨੇ ਜਿੰਨੇ ਬੰਨਾਂ ਤੇ ਰੋਲ ਅਦਾ ਕੀਤਾ, ਸਾਰਾ ਨੌਜਵਾਨਾਂ ਦਾ ਹੀ ਦੇਣ ਆ। ਜਿਹੜੇ ਬੰਨ ਅੱਜ ਬਚੇ ਹੋਏ ਆ, ਇਹ ਸਾਰੇ ਨੌਜਵਾਨਾਂ ਕਰਕੇ ਹੀ ਆ ਜੀ। ਨੌਜਵਾਨਾਂ ਨੇ ਬਹੁਤ ਮਿਹਨਤ ਕੀਤੀ ਆ ਜੀ ਤਸ਼ੱਦਦ ਨਾਲ।